ਜਿਹੜੇ ਮੈਨੂੰ ਮਿਲਦੇ ਨੇ ਕਹਿੰਦੇ ਨੇ ਗੈਣੀ ਜੀ ਸਵੇਰੇ 2 ਢਾਈ ਘੰਟੇ ਟੇਪ ਸੁਣਦੇ ਆ ਮੈਂ ਕਿਹਾ ਕਮ ਸੇ ਕਮ ਅੱਧਾ ਘੰਟਾ ਜਪ ਕਰ ਲੈ ਜੋ ਤੈਨੂੰ ਲਾਭ ਹੋਏਗਾ ਇਹ 4 ਘੰਟੇ ਟੇਪ ਸੁਣਨ ਨਾਲ ਨਹੀਂ ਹੋਏਗਾ ਉਹ ਮਸ਼ੀਨ ਚਲਦੀ ਪਈ ਇਹ ਟੇਪ ਰਿਕਾਰਡਰ ਚਲਦਾ ਪਏ ਤੂੰ ਤਨ ਦੀ ਟੇਪ ਰਿਕਾਰਡਰ ਚਲਾ ਰਿਹਾ ਇਸ ਵੰਨ ਕੇ ਸਵਾਸੇ ਪ੍ਰਮਾਤਮਾ ਨੇ ਦਿੱਤੀ ਹੈ ਕਬੀਰ ਮੇਰੀ ਸਿਮਰਨੈ ਰਸਨਾ ਉਪਰ ਰਾਮ ਰਸਨਾ ਨਾਮ ਜਪ ਤਵ ਮਥਿਏ ਅਨ ਇਹਨ ਬੇਦ ਅੰਮ੍ਰਿਤ ਭਾਵ ਇਹ ਨਹੀਂ ਸੋਹਣੀ ਜ਼ਬਾਨ ਦਿੱਤੀ ਹੈ ਪ੍ਰਭੂ ਨੇ ਘੜਿਆਲ ਹੈ ਇਹਨੂੰ ਵਜਾ ਠੀਕ ਹੈ ਥੱਕ ਜਾਂਦਾ ਸੇਮ ਹੈ ਫਿਰ ਸੁਣਦਾ ਰਹੇ ਸੁਣਨ ਨੂੰ ਬਹੁਤ ਸਾਰਾ ਸਮਾਂ ਅੰਮ੍ਰਿਤ ਵੇਲੇ ਤੇ ਜ਼ਬਾਨ ਦੇ ਘੜਿਆਲ ਨੂੰ ਵਜਾਣਾ ਐਸੇ ਨੂੰ ਚਲਾ ਇਸ ਘੜਿਆਲ ਨੂੰ ਵਜਾ ਤੇ ਇਹਦੇ ਨਾਲ ਧਿਆਨ ਜੋੜ ਧੁਨ ਦੇ ਨਾਲ ਧਿਆਨ ਜੋੜਾ ਇਸੇ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਦੋਨੋਂ ਮੇ ਇਹ ਧਿਆਨ ਹੁਣ ਜਿਹੜੇ ਸੰਤ ਜੀ ਮਹਾਰਾਜ ਕਹਿੰਦੇ ਨੇ ਤਸਵੀਰ ਦੇ ਚ ਧਿਆਨ ਜੜੋ ਇੱਕ ਪੰਕਤੀ ਤੇ ਦੱਸੋ ਕਿਹੜੀ ਹਿੱਸਾ ਦੀ ਪੰਕਤੀ ਹੈ ਤਸਵੀਰ ਦੇ ਚ ਧਿਆਨ ਜੜੋ ਬੁੱਧ ਦੇ ਧਿਆਨ ਜੜੋ ਇੱਕ ਵੀ ਕੋਈ ਨਹੀਂ ਪਰ ਸਿੰਘੀ ਮੈਨੂੰ ਕਹਿੰਦੇ ਸਾਡੇ ਸੰਤ ਜੀ ਮਹਾਰਾਜ ਇੰਜ ਕਹਿੰਦੇ ਨੇ ਸਾਡੇ ਸੰਤ ਜੀ ਮਹਾਰਾਜ ਇੱਕ ਗੁਰਦੁਆਰੇ ਕੇ ਚੱਕ ਮਾਰਨਾ ਤੇ ਉਸੇ ਸੰਤ ਜੀ ਮਹਾਰਾਜ ਕੋਲ ਜਾਓ ਗੱਲ ਖਤਮ ਗੁਰਦੇਵ ਐਸਾ ਨਹੀਂ ਕਹਿੰਦੇ ਸਤਗੁਰ ਐਸਾ ਨਹੀਂ ਕਹਿੰਦੇ ਸਤਗੁਰ ਕਹਿੰਦੇ ਨੇ ਦੋਨੋਂ ਮੈਂ ਧਿਆਨ ਰਣਮੇ ਜਾਣਿਆ ਗੁਰਮੁਖ ਅਕੱਠ ਕਹਾਨੇ ਧੁਨ ਹੀ ਗੁਰੂ ਦਾ ਰੂਪ ਹੈ ਦੁਨ ਹੀ ਗੁਰੂ ਦਾ ਜਿਸਮ ਹੈ ਸ਼ਬਦ ਗੁਰ ਪੇਰਾ ਗੈਰ ਗੈਰ ਬਿਨ ਸ਼ਬਦੇ ਜਗ ਬਹਰ ਹੈ ਹੀ ਗੁਰੂ ਹੈ ਹੀ ਗੁਰੂ ਇਸ ਵਿੱਚ ਧਿਆਨ ਜੋੜੋ ਸਿੱਧਾ ਪ੍ਰਮਾਤਮਾ ਦੇ ਧਿਆਨ ਨਹੀਂ ਜੁੜੇਗਾ ਕਿਸੇ ਦਾ ਵੀ ਨਹੀਂ ਜੁੜੇਗਾ ਪਹਿਲੇ ਗੁਰੂ ਦੇ ਸਿੱਧਾ ਘਰ ਤੱਕ ਕੋਈ ਨਹੀਂ ਪਹੁੰਚਦਾ ਪਹਿਲੇ ਦਰ ਤੱਕ ਗੁਰੂ ਦਰ ਹੈ ਪ੍ਰਭੂ ਘਰ ਹੈ ਸ਼ਬਦ ਦਰ ਹੈ ਪ੍ਰਕਾਸ਼ ਘਰ ਹੈ ਪਰਮਾਤਮਾ ਦੇ ਅਖਰੀ ਅਰਥ ਕੀ ਨੇ ਪਰਮ ਆਤਮਾ ਪਰਮ ਚਾਣਣਾ ਤੇ ਗੁਰੂ ਦੇ ਅਖਰੀ ਅਰਥ ਕੀ ਨੇ ਜੋ ਚਾਣਣਾ ਕਰਾ ਦੇਵੇ ਇਹ ਨਹੀਂ ਅਰਥ ਨੇ ਪਰਮਾਤਮਾ ਪਰਮ ਚਾਣਣਾ ਆਤਮ ਚਾਣਣਾ ਇਹਨੂੰ ਕਹਿੰਦੇ परमात्मा परम चाणणा परम प्रकाश जो आनंदमई है रसां ਦਾ ਸਾਗਰ ਹੈ ਸ਼ਕਤੀ ਦਾ ਸਾਗਰ ਹੈ પ્રેમ ਦਾ ਸਾਗਰ ਹੈ ਗੁਣਾਂ ਦਾ ਸਾਗਰ ਹੈ ਉਹ પ્રકાશ ਕਿਵੇਂ ਪਹੁੰਚੇ ਉਹ ਹੈ ਗੁਰੂ ਦੁਆਰਾ ਗੁਰੂ ਦਾ ਮਤਲਬ ਜੋ ਪ੍ਰਕਾਸ਼ ਕਰਾ ਦੇਵੇ ਪ੍ਰਕਾਸ਼ ਤੱਕ ਪਹੁੰਚਾ ਦੇਵੇ ਇਸ ਵਾਸਤੇ ਗੁਰੂ ਨੂੰ ਕਹਿ ਦਿੱਤਾ ਹੈ ਦਰ ਹੈ ਦਰਵਾਜ਼ਾ ਦਰਵਾਜ਼ਾ ਬੈਠਣ ਵਾਸਤੇ ਨਹੀਂ ਆਉਂਦਾ ਲੰਘ ਜਾਣ ਵਾਸਤੇ ਆਉਂਦਾ ਲੰਘ ਜਾਓ ਲੰਘ ਜਾਓ ਗੁਰੂ ਦਰ ਹੈ ਪ੍ਰਭੂ ਘਰ ਹੈ ਔਰ ਗੁਰੂ ਐਸਾ ਦਰ ਹੈ ਆਪਣੇ ਤੱਕ ਨਹੀਂ ਬਿਠਾਉਂਦਾ ਘਰ ਤੱਕ ਪਹੁੰਚਾ ਦਿੰਦਾ ਸਿਰਫ ਦੁਨ ਸਿਰਫ ਧਿਆਨ ਦੁਨ ਨਾਲ ਜੋੜੋ ਦੁਨ ਚਾਨਣਾ ਕਰਾ ਦਿੰਦੀ ਹੈ ਕਿਸ ਤਰ੍ਹਾਂ ਦਾ ਚਾਨਣਾ ਕਰਾ ਦਿੰਦੀ ਹੈ ਇੱਕ ਮਨੁੱਖ ਸੁੱਤਾ ਹੋਇਆ ਹੈ ਉਹਦੀ ਦੁਨੀਆ ਚ ਅੰਧੇਰਾ ਹੈ ਬਾਹਰ ਸਾਰੇ ਸੰਬੰਧ ਉਸਦੇ ਟੁੱਟੇ ਨੇ ਕਿਉਂਕਿ ਡੇਰੀ ਨੀਂਦ ਦੇ ਚ ਇਹ ਬਾਹਰ ਦਾ ਸੰਬੰਧ ਇਸ ਤਰ੍ਹਾਂ ਕਿਵੇਂ ਇਸ ਦਾ ਕਿਵੇਂ ਜੁੜੇਗਾ ਜਾਗੇ ਤਾਂ ਜੁੜੇਗਾ ਬੜੇ ਧਿਆਨ ਨਾਲ ਸੁਣਨਾ ਤੂੰ ਹੁਣ ਇਹਨੂੰ ਜਗਾੜਾ ਕਿਵੇਂ ਜਗਾਈਏ ਖੜਾਕ ਕਰਨੀ ਪੈਗੇ ਆਵਾਜ਼ ਕਰਨੀ ਪੈਗੇ ਇਹ ਕੀਰਤਨ ਏ ਕਥਾ ਇਹ ਵਾਹਿਗੁਰੂ ਮੰਤਰ ਦਾ ਜਪ ਇਹ ਬਾਣੀ ਦਾ ਜਪ ਇਹ ਕੋਈ ਪ੍ਰਮਾਤਮਾ ਨੂੰ ਸੁਣਾਉਣ ਵਾਸਤੇ ਨਹੀਂ ਹੈ ਇਹ ਆਪਣੇ ਆਪ ਨੂੰ ਜਗਾਉਣ ਵਾਸਤੇ ਸਿਮਰ ਸਿਮਰ ਗੁਰੂ ਸਤਗੁਰੂ ਆਪਣਾ ਸੋਇਆ ਮਨ ਜਾਗਾਈ ਕੋਈ ਪ੍ਰਮਾਤਮਾ ਨੂੰ ਸੁਣਾਉਣ ਵਾਸਤੇ ਨਹੀਂ ਆਪਣੇ ਆਪ ਨੂੰ ਜਗਾਉਣ ਵਾਸਤੇ ਜੈਸੇ ਜੈਸੇ ਜਾਗਦੇ ਜਾਵਾਂਗੇ ਪਤਾ ਚਲਦਾ ਜਾਏਗਾ ਪਰਵਾਰ ਕਿਤਨਾ ਸੁੱਤੇ ਮਨੁੱਖ ਨੂੰ ਕੁਝ ਪਰਵਾਰ ਦੇ ਮੈਂਬਰਾਂ ਦਾ ਵੀ ਨਹੀਂ ਪਤਾ ਨੀਂਦ ਵਿੱਚ ਉਹਦੀ ਧਨ ਸੰਪਦਾ ਕਿਤਨੀ ਹੈ ਰਤਬਾ ਕੀ ਹੈ ਕੰਮਕਾਰ ਕੀ ਕਰਦਾ ਕਿੱਥੇ ਪਿਆ ਕੁਝ ਵੀ ਨਹੀਂ ਸੁੱਤਾ ਤੇ ਨੀਂਦ ਦੇ ਵਿੱਚ ਮਨੁੱਖ ਦਾ ਸੰਸਾਰਿਕ ਰਿਸ਼ਤਿਆਂ ਨਾਲ ਸੰਬੰਧ ਟੁੱਟ ਜਾਂਦਾ ਹੈ ਪਰ ਮਨੁੱਖ ਦੀ ਚੇਤਨਾ ਸੁੱਤੀ ਭਈ ਹੈ ਜੋ ਸਭ ਕੁਝ ਨੂੰ ਅਨੁਭਵ ਕਰਦੀ ਹੈ ਜੈਸੇ ਮੇਰੇ ਅੰਦਰ ਵਿਚਾਰ ਚੱਲ ਰਹੇ ਨੇ ਮਨ ਦੇ ਵਿਚਾਰ ਚਲ ਰਹੇ ਨੇ ਤਾਂ ਮਨ ਨੂੰ ਕੌਣ ਵੇਖੇਗਾ ਇਹ ਵਿਚਾਰਾਂ ਨੂੰ ਕੌਣ ਦੇਖੇਗਾ ਚੇਤਨਾ ਦੇਖੇਗੀ ਇਸ ਤੋਂ ਇਹ ਮਤਲਬ ਹੋਇਆ ਉਹ ਜਿਹੜੀ ਪਰਮ ਚੇਤਨਾ ਹੈ ਉਹ ਨਿਹਰਾ ਵਿਚਾਰ ਨਹੀਂ ਉਹ ਤੇ ਵਿਚਾਰ ਨੂੰ ਵੇਖਣ ਵਾਲੀ ਹੈ ਉਹ ਨਹੀਂ ਦੀ ਸੋਚਣੀ ਨਹੀਂ ਹੈ ਮੈਂ ਕੀ ਸੋਚਦਾ ਪਿਆ ਇਹਨੂੰ ਵੇਖਣ ਵਾਲੀ ਹੈ ਉਮੀਦ ਹੈ ਗੱਲ ਜ਼ਰੂਰ ਪਕੜਦੇ ਚਾਹੀਏ ਮੈਂ ਜੋ ਵਿਚਾਰ ਕਰਦਾ ਪਿਆ ਇਹਦਾ ਮੈਨੂੰ ਬੋਧਵੀਏ ਇਹ ਬੋਧ ਕਿਸ ਨੂੰ ਆਉਂਦਾ ਹੈ ਇਹ ਚੇਤਨਾ ਨੂੰ ਆਉਂਦਾ ਹੈ ਪਰਮ ਚੇਤਨ ਸਤਾ ਨੂੰ ਆਉਂਦੀ ਉਹਦੇ ਚ ਨੀਂਦ ਨਹੀਂ ਹੈ ਉਹਨੂੰ ਪਰਮਾਤਮਾ ਦੇ ਅੰਸ਼ ਕਹਿੰਦੇ ਨੇ ਕਹੋ ਕਬੀਰ ਇਹ ਰਾਮ ਕੀ ਅੰਤ ਉਹਦੇ ਚ ਸੌਣਾ ਨਹੀਂ ਹੈ ਤਾਂ ਸੁੱਤਾ ਕੌਣ ਪਿਆ ਹੈ ਸਾਡਾ ਮਨ ਇਹਨੂੰ ਸੂਖਸ਼ਮ ਸਰੀਰ ਕਹਿੰਦੇ ਨੇ ਜਿਤਨਾ ਇਹ ਸਰੀਰ ਅਸਥੂਲ ਹੈ ਇਤਨਾ ਹੀ ਮਨ ਦਾ ਸੂਖਸ਼ਮ ਢਾਂਟਾ ਸਰੀਰ ਦੇ ਚ ਪਹਿਰਾਂ ਦੀਆਂ ਉਂਗਲੀਆਂ ਤੋਂ ਲੈ ਕੇ ਸਿਰ ਤੱਕ ਮਨ ਹੈ। ਅਨ ਹੈ। ਜਿੰਨਾ ਹੈ ਸਾਡਾ ਤਨ ਦਾ ਢਾਂਚਾ ਹੈ, ਉਨਾ ਹੀ ਅੰਦਰ ਮਨ ਦਾ ਢਾਂਚਾ ਹੈ। ਤਨ ਅਸਥੋਲ ਹੈ, ਮਨ ਅਤੀ ਸੂਖਸ਼ਮ ਹੈ। ਮਨ ਦੀ ਕਾਗਰਤਾ ਦੇ ਨਾਲ ਧਿਆਨ ਸਾਧਨਾ ਦੇ ਨਾਲ ਕਈ ਦਫਾ ਇਸ ਸੂਖਸ਼ਮ ਢਾਂਚੇ ਦੀ ਸੂਖਸ਼ਮ ਸਰੀਰ ਦੀ ਸ਼ਕਤੀ ਵੱਧ ਜਾਂਦੀ ਹੈ ਕਈ ਵਾਰ ਕੋਈ ਤਨ ਦਾ ਪਹਿਲਵਾਨ ਹੈ ਮਨ ਦਾ ਪਹਿਲਵਾਨ ਨਹੀਂ ਹੈ ਸ਼ਾਇਦ ਮੈਂ ਤੁਹਾਨੂੰ ਕਥਾ ਸੁਣਾਈ ਹੈ ਕਿ ਨਹੀਂ ਦਾਸ ਪਿਛੋਂ ਜਿਸ ਇਲਾਕੇ ਚ ਆਇਆ ਪਰਾਣistan ਫਰੰਟੀਅਰ ਸੂਬਾ ਸਰਹੱਦ ਦਾ ਇਲਾਕਾ ਉਹਨਾਂ 6 ਜ਼ਿਲ੍ਹਿਆਂ ਦੇ ਵਿੱਚ ਇੱਕ ਪਹਿਲਵਾਨ ਸੀ ਪੀਰ ਜ਼ਘੋੜੀ 6 ਜ਼ਿਲ੍ਹੇ ਸੰਡੇਰਾ ਸਮੈਲ ਖਾਨ ਬੰਨੂ ਕੋਹਾਰਟ ਪਸ਼ਾਵਰ ਮਰਦਾਨ ਤੇ ਹਜ਼ਾਰਾ ਇਹ 6 ਜ਼ਿਲ੍ਹਿਆਂ ਦਾ ਸੂਬਾ ਸੀ ਦਰਾਸੈਂਦ ਤੋਂ ਪਰ ਆਫਗਾਨਿਸਤਾਨ ਤੇ ਇਰਾਨ ਦੀ ਬਾਰਡਰ ਤੇ ਇੱਥੇ ਇੱਕ ਪਹਿਲਵਾਨ ਸੀ ਪੀਰ ਜ਼ਗੋੜੀ 6 ਜ਼ਿਲਿਆਂ ਦੇ ਪਹਿਲਵਾਨਾਂ ਨੂੰ ਉਸਨੇ ਹਰਾਇਆ ਸੀ ਲੇਕਿਨ ਫਿਰ ਉਸ ਦਾ ਸ਼ੌਕ ਬਰਮਣ ਕਰਦਾ ਰਹਿੰਦਾ ਸੀ ਜਿਸ ਸ਼ਹਿਰ ਦੇ ਵਿੱਚ ਪਹੁੰਚਦਾ ਸੀ ਡੰਡੋਰਾ ਪਟਵਾਉਂਦਾ ਸੀ ਐ ਕੋਈ ਮੇਰੇ ਨਾਲ ਕੁਸ਼ਤੀ ਕਰਨ ਵਾਲਾ ਡਿਸਟ੍ਰਿਕਟ ਬੰਨੋ ਦੀ ਤਹਿਸੀਲ ਲਖਈ ਰੇਜ ਉਹਨੇ ਡੰਡੋਰਾ ਪਟਵਾਇਆ ਮੁਸਲਮਾਨ ਸੀ ਪੀਰ ਜ਼ਕੋੜੇ ਬੜਾ ਭਾਰੀ ਬਰਕਮ ਸਰੀਰ ਬੜਾ ਸ਼ਕਤੀਸ਼ਾਲੀ ਉਹਦੇ ਤਨ ਨੂੰ ਵੇਖਣ ਤੇ ਹੀ ਬੜਾ ਭਾਰੀ ਪ੍ਰਭਾਵ ਪੈਂਦਾ ਸੀ ਐਸਾ ਪਹਿਲਵਾਨ ਉਹਨੇ ਡੰਡੋਰਾ ਪਟਵਾਇਆ ਐ ਕੋਈ ਸ਼ਹਿਰ ਦੇ ਮਾਈਕਾ ਲਾਲ ਮੇਰੇ ਨਾਲ ਕੁਸ਼ਤੀ ਲੜੇ ਪੰਨੂ ਹਲਵਾਈ ਸੀ ਉੱਥੇ ਹਲਵਾਈ ਦੀ ਦੁਕਾਨ ਸੀ ਸਕੂਲ ਦੇ ਕੋਲ ਕਿਉਂਕਿ ਮੈਨੂੰ ਵੀ ਪਤਾ ਸਕੂਲ ਜਾਂਦੇ ਕਈ ਦਾ ਉਹਦੇ ਕੋਲ ਮਠਾਈ ਮਠੋਈ ਲੈਣ ਉਹ ਵੀ ਕਦੇ-ਕਦੇ ਕੁਸ਼ਤੀ ਖੇਡਦਾ ਸੀ ਪਹਿਲਵਾਨ ਸੀ ਪੰਨੂ ਹਲਵਾਈ ਪਹਿਲਵਾਨ ਸੀ ਉਹਨੇ ਚੇਲੰਜ ਕਬੂਲ ਕਰ ਲਿਆ ਕਹਿੰਦਾ ਠੀਕ ਆਪਾਂ ਲੜਦੇ ਆਂ ਘਰ ਵਾਲੇ ਉਹਨੂੰ ਰੋਕਦੇ ਰਹੇ ਬੱਚੇ ਉਹਨੂੰ ਰੋਕਦੇ ਰਹੇ ਕਿਉਂ ਆਪਣੀਆਂ ਹੱਡੀਆਂ ਬਸਲੀਆਂ ਤੜਵਾਨਾ ਉਹਦੇ 6 ਜ਼ਿਲਿਆਂ ਦੇ ਪਹਿਲਵਾਨਾਂ ਨੂੰ ਹਰਾਈ ਬੈਠਾ ਹੈ। خیر ਜਿਸ ਦਿਨ ਦੰਗਲ ਸੀ ਨਾ ਸਾਰਾ ਸ਼ਹਿਰ ਉਮੜ ਪਿਆ ਦੇਖਣ ਨੂੰ ਬਾਹਰ। ਵੀ ਦੇਖੀਏ ਤੇ ਸਹੀ ਬੰਦੇ ਤੇ ਬੰਦਾ ਟੁੱਟਦਾ ਸੀ ਦੇਖਣ ਨੂੰ। ਮੈਨੂੰ ਯਾਦ ਹੈ। ਰੱਬ ਦੀ ਨੇ ਮੁਖਤਸਰੀ ਵਿੱਚ ਅਰਜ਼ ਕਰਾਂ ਪੁੱਨੋ ਜਿੱਤ ਗਿਆ। ਇੱਕੋ ਹੀ ਦਾਜ ਜਿੱਤ ਗਿਆ। ਪ੍ਰਭ ਦੀ ਖੇਡ ਕਈ ਵਾਰ ਆਤੀ ਦੀ ਮੋਤ ਕੀੜੀ ਤੋਂ ਚਾਰੇ ਪਾਸੇ ਤਾੜੀਆਂ ਵੱਜ ਗਈਆਂ ਹਿੰਦੂ ਮੁਸਲਮਾਨਾਂ ਦੀ ਆਬਾਦੀ ਬਰਾਬਰ ਸੀ ਸਾਰੇ ਹਿੰਦੂ ਨਚਣ ਲੱਗ ਪਏ ਸਿੱਖਾਂ ਨੇ ਵੀ ਖੁਸ਼ੀ ਮਨਾਈ 10-15 ਫੀਸਦੀ ਆਬਾਦੀ ਸਿੰਘਾਂ ਦੀ ਵੀ ਸੀ ਵੀ ਸਾਰਿਆਂ ਨੂੰ ਤੰਗ ਕਰੀ ਫਿਰਦਾ ਹੁੰਦਾ ਸੀ ਆਰੇ ਮੈਨੇ ਆਣ ਧਮਕਦਾ ਸੀ ਕੋਈ ਮੇਰੇ ਨਾਲ ਕੁਝ ਧੀਲੜਾ ਹੁਣ ਨਹੀਂ ਕਹੇਗਾ ਉੱਥੇ ਕੋਈ 8-9 ਸਾਲ ਦਾ ਇੱਕ ਬੱਚਾ ਹਿੰਦੂ ਬੱਚਾ ਉਹਨੇ ਬੜੀ ਭੈੜੀ ਗਾਲ ਕੱਢ ਦਿੱਤੀ ਪੀਰ ਜ਼ਕੌੜੀ ਉੱਚੀ ਜੀ ਤੇ ਉਹਦੀ ਅੱਖਾਂ ਲਾਲ ਹੋ ਗਈਆਂ ਤੇ ਜਿਉਂ ਬੱਚੇ ਦੇ ਪਿੱਛੇ ਦੌੜਿਆ ਤੇ ਬੱਚਾ ਵੀ ਦੌੜ ਪਿਆ ਬੇਦਮਾਰੇਗਾ ਗਾਲ ਕੱਢ ਕੇ ਦੌੜ ਪਿਆ ਪਿੱਛੇ ਪੀਰ ਦੌੜਿਆ ਸਾਰੀ ਦੁਨੀਆ ਦੇਖ ਕੇ ਤਾਂ ਇਕ ਅਰਾਇਂ ਬੈਲਾਂ ਦਤੇ ਸਬਜ਼ੀ ਲੱਦ ਕੇ ਲਿਆ ਰਿਹਾ ਸੀ। ਔਰ ਹੈਗਾ ਫਕੀਰ ਤबीयत ਸੇ। ਉਹਨੇ ਜਦ ਦੇਖਿਆ ਬੱਚਾ ਦੌੜ ਰਿਹਾ ਤੇ ਥੋੜੀ ਜੀਆਂ ਦੂਰੀ ਤੇ ਫਿਰ ਉਸ ਦੇ ਪਿੱਛੇ ਦੌੜ ਰਿਹਾ ਤੇ ਤੇ ਬੱਚੇ ਨੂੰ ਮਾਰ ਦੇਵੇਗਾ। ਔਰ ਕਹਿ ਵੀ ਰਿਹਾ ਸੀ ਮੈਂ ਇਹਦੇ ਟੁਕੜੇ ਟੁਕੜੇ ਕਰ ਦੇਆ। ਐਸੀ ਗੱਲ ਗੱਡੀ ਐਵੇਂ। ਉਸ ਅਰਾਇਂ ਨੇ ਰੋਕੇ। ਆਖਿਆ ਪੀਰਾ ਕਿੱਥੇ ਜਾ ਰਿਹਾ ਹੈਂ? ਉਸ ਬੱਚੇ ਨੇ ਮੈਨੂੰ ਗਾਲ ਕੱਢੀ ਬੜੀ ਭੈੜੀ ਗਾਲ ਐਦੇ ਟੁਕੜੇ ਟੁਕੜੇ ਕਰ ਦੇ ਆਗਾ ਕੌਣ ਖੇ ਯਾਦ ਕਰੇਗਾ ਮੈਨੂੰ ਗਾਲ ਕੱਢਣ ਦਾ ਕੀ ਫਲ ਹੁੰਦਾ ਉਹਦੀ ਬਾਹ ਪਕੜ ਲਈ ਉਸ ਅਰਾਈ ਫਕੀਰ ਨੇ ਕਹਿੰਦਾ ਜਾ ਕੰਬਖਤਾ ਤਿੰਨ ਮੜਨ ਦਾ ਪੱਥਰ ਚੁੱਕ ਲੈਣਾ ਬੱਚੇ ਦੀ ਇੱਕ ਨਿੱਕੀ ਗਾਲ ਨਹੀਂ ਚੁੱਕ ਸਕਦਾ ਤੂੰ ਸਿਰਫ ਤਨ ਦਾ ਪਹਿਲਵਾਨ ਹੈ ਮਨ ਦਾ ਤਨ ਦੇ ਪਹਿਲਵਾਨ ਇਸ ਦੁਨੀਆ ਚ ਮਾਨ ਮਨ ਪਾੰਦੇ ਨੇ ਮਨ ਦੇ ਪਹਿਲਵਾਨ ਖੁਦਾ ਦੀ ਦਰਗਾਹ ਦੇ ਚ ਮਾਨ ਪਾੰਦੇ ਮਨੁ ਦਾ ਪਹਿਲਵਾਨ ਬਣ ਕਿਹੜੇ ਛਕਰਾਂ ਚ ਮੈਂ ਤੂੰ ਮਨ ਸੂਖਸ਼ਮ ਸਰੀਰ ਹੈ ਕਈ ਵਫਾ ਐਸ ਥੋਲ ਸਰੀਰ ਠੀਕ ਆਉਂਦਾ ਹੈ ਸੂਖਸ਼ਮ ਸਰੀਰ ਰੋਗੀ ਆਉਂਦਾ ਜਿਹਨੂੰ ਮਾਨਸਿਕ ਰੋਗ ਕਹਿੰਦੇ ਹੈ ਸਰੀਰ ਦੇਸ਼ਪੋਸ਼ਟੇ ਤਰੋ ਤਾਜ਼ਾ ਹੈ ਬੜਾ ਵਜ਼ਨ ਹੈ ਤਾਕਤ ਹੈ ਸੂਖਮ ਸਰੀਰ ਬਹੁਤ ਕਮਜ਼ੋਰ ਹੈ ਜਿਹਨਾਂ ਦੇ ਸੂਖਮ ਸਰੀਰ ਮਜ਼ਬੂਤ ਹੁੰਦੇ ਨੇ ਉਹਨਾਂ ਨੂੰ ਫਿਰ ਸਿੱਧ ਕਹਿੰਦੇ ਨੇ ਇਹ ਧਰਮ ਤੱਕ ਪਹੁੰਚਿਆ ਉਹਨ ਪਰਮਾਤਮਾ ਤੱਕ ਪਹੁੰਚਿਆ ਉਹਨ ਕੋਈ ਜ਼ਰੂਰੀ ਨਹੀਂ ਹੈ ਲੇਕਿਨ ਇਹਨਾਂ ਦਾ ਸੂਖਮ ਸਰੀਰ ਜਾਗਿਆ ਕੁਝ ਜਾਗਿਆ ਜਿਆ ਆਮ ਲੋਕਾਂ ਨਾਲੋਂ ਜ਼ਿਆਦਾ ਜਾਗਿਆ ਇਹ ਸਿੱਧ ਹੋ ਜਾਂਦਾ ਹੈ ਜਿਵੇਂ ਬਾਬਾ ਰਾਮ ਰਾਏ ਵੀ ਸਿੱਧ ਸੀ ਉਹਨੇ 72 ਕਰਾਮਾਤਾਂ ਔਰ ਅੰਗਜ਼ੇ